ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਲਾਲ ਮਿਰਚ ਦਾ ਸਿਰਕੇ ਵਾਲਾ ਅਚਾਰ। ਹਾਂਜੀ, ਇਹ ਮੈਂ 300 ਗ੍ਰਾਮ ਮਿਰਚਾਂ ਲਈਆਂ ਨੇ ਜੀ। ਇਹਨੂੰ ਆਪਾਂ ਨੇ ਧੋ ਲਿਆ, ਸੁਕਾ ਲਿਆ, ਪੂਰਾ ਸੁਕਾ ਕੇ ਫਿਰ ਮੈਂ ਪਲੇਟ ਦੇ ਵਿੱਚ ਰੱਖ ਲਈਆਂ ਮਿਰਚਾਂ। 300 ਗ੍ਰਾਮ ਮਿਰਚਾਂ। ਇਹਨੂੰ ਆਪਾਂ ਡੰਡੀ ਨਹੀਂ ਤੋੜਨੀ ਇਹਦੀ, ਡੰਡੀ ਸਮੇਤ ਹੀ ਅਚਾਰ ਪਾਵਾਂਗੇ। ਇੱਕ ਟੱਕ ਲਾਉਣਾ ਆਪਾਂ ਨੇ, ਟੱਕ ਲਾਉਣਾ ਇਹਨੂੰ ਆਪਾਂ। ਉਸ ਤੋਂ ਬਾਅਦ ਵਿੱਚ ਫਿਰ ਆਪਾਂ ਇੱਦਾਂ ਹੀ ਪਾ ਦੇਣਾ ਮਿਰਚਾਂ। ਟੱਕ ਲਾ ਕੇ ਸਾਰੀਆਂ ਮਿਰਚਾਂ ਨੂੰ ਆਪਾਂ, ਜ਼ਿਆਦਾ ਨਹੀਂ ਟੱਕ ਲਾਉਣਾ, ਬਸ ਜਿਵੇਂ ਆਪਾਂ ਭਰਵੀਂ ਮਿਰਚ ਨੂੰ ਟੱਕ ਲਾਉਂਦੇ ਹਾਂ, ਉਵੇਂ ਹੀ ਇਹਨੂੰ ਲਾ ਦੇਣਾ ਟੱਕ। ਇੱਦਾਂ ਸਾਰੀਆਂ ਮਿਰਚਾਂ ਨੂੰ ਟੱਕ ਲਾ ਲੈਣਾ, ਫਿਰ ਤੁਹਾਨੂੰ ਦੱਸਦੇ ਹਾਂ।
ਹਾਂਜੀ, ਸਾਰੀਆਂ ਮਿਰਚਾਂ ਨੂੰ ਟੱਕ ਲੱਗ ਗਿਆ। ਹੁਣ ਆਪਾਂ ਜਿਹੜਾ ਬਰਤਨ ਲੈਣਾ, ਉਹ ਕੱਚ ਦਾ ਬਰਤਨ ਲੈਣਾ, ਉਹ ਵੀ ਸੁੱਕਾ ਬਰਤਨ ਲੈਣਾ ਆਪਾਂ। ਹਾਂਜੀ, ਇਹ ਸੁੱਕਾ ਬਰਤਨ ਲੈਣਾ, ਕੱਚ ਦਾ ਬਰਤਨ ਵਿੱਚ ਇਹ ਅਚਾਰ ਬਣਾਉਣਾ ਆਪਾਂ ਨੇ। ਇਹ ਸਾਰੀਆਂ ਮਿਰਚਾਂ ਨੂੰ ਆਪਾਂ ਇੱਦਾਂ ਹੀ ਪਾ ਦੇਣਾ, ਹਜੇ ਇਹਦੇ ਵਿੱਚ ਕੁਛ ਨਹੀਂ ਪਾਉਣਾ। ਸਾਰੀਆਂ ਆਪਾਂ ਇਹ ਕੱਚ ਦੇ ਬਰਤਨ ਵਿੱਚ ਪਾ ਦੇਵਾਂਗੇ। ਹਾਂਜੀ, ਇਹਨਾਂ ਨੂੰ ਆਪਾਂ ਮਿਰਚਾਂ ਨੂੰ ਪਾ ਲਿਆ। ਹੁਣ ਇਹਦੇ ਵਿੱਚ ਆਪਾਂ 1.5 ਕੜਛੀ, ਜਿਹਦੇ ਨਾਲ ਆਪਾਂ ਸਬਜ਼ੀ ਹਿਲਾਉਂਦੇ ਹਾਂ, ਉਹ ਕੜਛੀ, 1.5 ਕੜਛੀ ਆਪਾਂ ਨੇ ਇਕੱਲੇ ਨਮਕ ਦੀ ਪਾ ਦੇਣੀ ਆ ਇਹਦੇ ਵਿੱਚ। ਇਕੱਲਾ ਨਮਕ ਆਪਾਂ ਪਾ ਕੇ ਇਹਨੂੰ 2 ਦਿਨ ਦੇ ਲਈ ਆਪਾਂ ਇਹਨੂੰ ਰੱਖ ਦੇਣਾ। ਇਕੱਲਾ ਨਮਕ ਪਾ ਕੇ, ਢੱਕਣ ਲਾ ਕੇ ਆਪਾਂ ਇਹਨੂੰ ਰੱਖ ਦੇਣਾ ਵਰਤਮਾਨ ਨੂੰ। ਆਪਾਂ ਫਿਰ ਪਰਸੋਂ ਨੂੰ ਇਹਨੂੰ ਦੇਖਾਂਗੇ। ਇਹਦੇ ਵਿੱਚ ਜਿਹੜੀ ਕੜੱਤਣ ਹੁੰਦੀ ਆ ਮਿਰਚਾਂ ਦੀ, ਇਹ ਨਮਕ ਨੇ ਕੱਢ ਦੇਣੀ ਆ ਸਾਰੀ। ਮਿਰਚਾਂ 'ਚੋਂ ਕੜੱਤਣ ਨਮਕ ਨੇ ਕੱਢ ਦੇਣੀ ਆ। ਇਹ ਕਦੀ ਵੀ ਮਿਰਚ ਫਿਰ ਜ਼ਿਆਦਾ ਕੌੜੀ ਨਹੀਂ ਬਣਦੀ। ਹਾਂਜੀ, ਅੱਜ ਆਪਾਂ ਹੁਣ ਤੀਜਾ ਦਿਨ ਆ, ਆਪਾਂ ਨੇ ਕੌਲੀ ਵਿੱਚ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਹਾਂ ਕਿੰਨਾ ਪਾਣੀ ਇਹਦੇ ਨਿਕਲ ਜਾਣਾ ਵਾ ਨਮਕ ਪਾਉਣ ਨਾਲ। ਅੱਧੀ ਕੌਲੀ ਤਕਰੀਬਨ ਨਿਕਲ ਆਈ ਆ ਮਿਰਚ 'ਚੋਂ ਜਿਹੜੀ ਕੌੜਾਪਨ ਜਿਹਾ ਹੁੰਦਾ ਵਾ। ਅਜੇ ਹੈਗਾ ਪਾਣੀ ਇਹਦੇ ਵਿੱਚ, ਇਹ 'ਚੋਂ ਵੀ ਆਪਾਂ ਹੋਰ ਕੱਢ ਦੇਵਾਂਗੇ।
ਅੱਧੀ ਕੌਲੀ ਆ ਦੇਖੋ ਜੀ। ਆਪਾਂ ਹੋਰ ਦੇਖੋ ਜੀ, ਥੋੜ੍ਹਾ ਜਿਹਾ ਹਜੇ ਹੋਰ ਵੀ ਨਿਕਲੂਗਾ। ਹਿਲਾ ਕੇ ਆਪਾਂ ਅਚਾਰ ਨੂੰ, ਆਪਾਂ ਇਹ 'ਚ ਹੋਰ ਵੀ ਹੈਗਾ ਪਾਣੀ 'ਚ 3-4 ਚਮਚੇ ਹੋਰ ਨਿਕਲਣਗੇ ਪਾਣੀ ਦੇ, ਫਿਰ ਇਹ ਸੁੱਕੀਆਂ ਹੋ ਜਾਣਗੀਆਂ।
ਹਾਂ, ਮੈਨੂੰ ਬਾਹਰ ਵੀ
ਹਾਂਜੀ, ਦੇਖੋ ਜੀ,
ਕਾਲਾ ਰੰਗ ਘੈਂਟ ਆ। ਆ ਮੈਨੂੰ
ਥੋੜ੍ਹਾ ਮੋਟਾ ਜਿਹੜਾ ਕੋਈ ਹੋਰ ਰਹਿੰਦਾ ਆਪਾਂ ਪਾਣੀ ਇਹਦੇ ਵਿੱਚ ਉਹ ਵੀ ਕੱਢ ਦੇਵਾਂਗੇ। ਹਾਂਜੀ,
ਪੇਟ ਕਰ ਜਾਂਦਾ।
ਹੁਣ ਇਹਨੂੰ ਇਹ ਵੇਸਟੇਜ ਆ ਪਾਣੀ, ਇਹਨੂੰ ਆਪਾਂ ਡੋਲ ਦਾਂਗੇ।
ਦਵਾਈ ਲੈ ਕੇ ਆਈ ਹੁਣ।
ਬਾਕੀ ਆਪਾਂ ਇਹਦੇ ਵਿੱਚ ਹੁਣ ਜਿਹੜੀਆਂ ਚੀਜ਼ਾਂ ਪਾਉਣੀਆਂ ਉਹ ਤੁਹਾਨੂੰ ਦੱਸ ਦਿੰਦੇ ਹਾਂ।
ਧੋਤੀ ਜਾਏਗੀ ਅੱਗੇ ਤਿਉਹਾਰ ਆਉਂਦਾ, ਤਿਉਹਾਰ ਦਾ।
ਇਹ 'ਚ ਚੀਨੀ ਆ,
ਰਿੱਤੀ ਦਾ ਵੀ ਸੋਹਣਾ।
3 ਚਮਚੇ ਚੀਨੀ ਦੇ ਆ, 1 ਚਮਚਾ ਰਾਈ ਦਾ ਅਤੇ ਇੱਕ ਹੈਗੀ ਆ ਮੇਰੇ ਕੋਲ ਸੁੰਢ 1 ਚਮਚਾ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ।
ਆਹ ਮੇਰੇ ਪਾਈ ਨਹੀਂ
1.5 ਕੜਛੀ ਆਪਾਂ ਪਾ ਦੇਣੀ ਆ ਸਿਰਕੇ ਦੀ।
ਕੁੰਡੀ ਲਾ ਲਈ। ਹਾਂ।
ਹਾਂਜੀ, 1.5 ਕੜਛੀ ਸਿਰਕੇ ਦੀ ਪਾ ਕੇ ਇਹਨੂੰ ਆਪਾਂ ਹਿਲਾ ਕੇ ਬਸ ਰੱਖ ਦੇਣਾ।
ਕੋਈ ਕੁੰਡੀ ਲਾਉਣੀ।
ਇਹ ਅਚਾਰ 5 ਦਿਨਾਂ ਵਿੱਚ ਇਹ ਅਚਾਰ ਬਣ ਕੇ ਤਿਆਰ ਹੋ ਜਾਂਦਾ ਵਾ। ਥੋੜ੍ਹੀ ਜਿਹੀ ਹਲਦੀ ਪਾ ਦਿਓ ਬਸ ਹਲਕੀ ਜਿਹੀ। ਦੇਖੋ, ਇੱਕ ਚਮਚ ਵਿੱਚੋਂ ਚੌਥਾ ਹਿੱਸਾ ਮੈਂ ਹਲਦੀ ਦਾ ਪਾ ਤਾ।
ਇਹੋ ਜਿਹੇ
ਇਹਨੂੰ ਹਿਲਾ ਲਓ ਅਚਾਰ ਨੂੰ।
ਇਹ ਤਾਂ ਉਹੀ ਹੁੰਦਾ।
ਹਿਲਾ ਕੇ ਬਸ ਇਹ ਅਚਾਰ ਆਪਣਾ ਹੁਣ ਜੀ ਰੈਡੀ ਆ, ਤਿਆਰ ਆ ਇਹ। ਇਹਨੂੰ ਪਰੌਂਠੀ ਨਾਲ ਖਾਓ,
ਆ ਤੇਰਾ ਸਾਰਿਆਂ ਨੂੰ ਕੰਮ
ਬਹੁਤ ਵਧੀਆ ਅਚਾਰ ਬਣ ਕੇ ਇੱਦਾਂ ਤਿਆਰ ਹੁੰਦਾ ਵਾ ਜੀ।
ਸੂਟ
ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਇਹ ਰਹਿੰਦੀਆਂ ਨਹੀਂ, ਰਹਿੰਦੀਆਂ ਨਹੀਂ, ਇਹ ਧਾਗੇ ਲਾਉਣ ਆਹ ਰਹਿਣੀ ਆ।
ਆ ਮੈਂ ਹਰੀਆਂ ਮਿਰਚਾਂ ਦਾ ਅਚਾਰ ਆ ਜਿਹੜਾ, ਇਹ ਮੈਨੂੰ ਹੋ ਗਿਆ 1 ਸਾਲ ਅਚਾਰ ਪਾਏ ਨੂੰ ਹੋ ਗਿਆ।
ਤੇ ਉਹ ਵੀ ਤਾਂ ਸੂਟ ਸੋਹਣਾ ਉਹ ਵਾਲਾ।
ਸਾਲ 'ਚ ਦੇਖ ਲਓ ਜੀ, ਕੋਈ ਵੀ ਉੱਲੀ ਨਹੀਂ ਲੱਗੀ, ਕੋਈ ਕੁਛ ਨਹੀਂ ਹੈਗਾ ਅਤੇ ਇੰਨਾ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਹੋਇਆ ਆਪਣਾ।
ਨਾ ਨਹੀਂ ਸੋਹਣਾ ਉਹਦਾ। ਹਾਂ, ਉਹ ਸੂਟ ਸਾਰੇ ਸੂਟ
1 ਸਾਲ ਹੋ ਗਿਆ ਅਚਾਰ ਪਾਏ ਨੂੰ ਮੇਰਾ।
ਸਲਵਾਰ ਤੇ ਵੀ ਸੋਹਣੀ ਮਣੀ ਤੇ।
ਇਹ ਹਰੀਆਂ ਮਿਰਚਾਂ ਦਾ ਅਚਾਰ ਇਵੇਂ ਹੀ ਪਾਇਆ ਸੀਗਾ ਸਿਰਕੇ ਵਾਲਾ, ਇਹ ਲਾਲ ਮਿਰਚਾਂ ਦਾ ਅਚਾਰ ਸਿਰਕੇ ਵਾਲਾ ਪਾਇਆ ਮੈਂ।
ਆਹ ਸੂਟ
ਅਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।
ਚੱਲ।
ਹਾਂਜੀ, ਬਸ ਇਹਨੂੰ ਹਿਲਾ ਕੇ ਅਚਾਰ।
ਤੁਸੀਂ ਤਾਂ ਮੂੰਹ ਜਿਹੇ ਵਾਂਗੂ ਤੋਰੀ ਜਿਹੇ ਜਾਂਦੇ, ਸਹੀ ਤਰ੍ਹਾਂ ਗੱਲ ਕਰਦੇ, ਸਕੋਰ ਨਹੀਂ ਹੈਗਾ।
ਸਬਜ਼ੀ ਲਿਆਂਦੇ।
ਚੁੰਨੀ ਇਹਦੀ ਕਿਹੋ ਜਿਹੀ ਆ?
ਉਹਦੇ ਵਿੱਚ ਹੀ ਚੁੰਨੀ।
ਇਹੋ ਜਿਹੀ ਹੋਈ ਆ।
ਸਤਿ ਸ਼੍ਰੀ ਅਕਾਲ।